ਨਸ਼ਾ ਮੁਕਤੀ ਕੇਂਦਰ ਕਿੱਥੇ ਕਿੱਥੇ ਦੇ ਸੀ। ਹਰਿੰਦਰ ਸਿੰਘ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਰ।
ਧੰਨਵਾਦ ਜੀ ਸਰ।
ਹਰਿੰਦਰ ਸਿੰਘ ਜੀ, ਪਹਿਲਾਂ ਤਾਂ ਇਹ ਦੱਸੋ ਵੀ ਜਿਹੜੇ ਨਸ਼ਾ ਮੁਕਤੀ ਕੇਂਦਰ ਜਿਹਨਾਂ ਦੇ ਐਕਸ਼ਨ ਹੋਇਆ ਪੁਲਿਸ ਦਾ, ਇਹ ਕਿਹੜੇ ਸ਼ਹਿਰਾਂ ਦੇ ਨੇ?
ਨਸ਼ਾ ਵੈਸੇ ਤਾਂ ਨਾ ਜੀ, ਨਸ਼ਾ ਮੁਕਤੀ ਪ੍ਰੋਗਰਾਮ ਜਿਹੜਾ ਇਹ ਚੱਲ ਰਿਹਾ, ਇਹਦੇ ਉੱਤੇ ਈਡੀ ਦੀਆਂ ਰੇਡਾਂ ਪੈ ਰਹੀਆਂ ਨੇ ਸਾਰੇ ਪੰਜਾਬ 'ਚ ਹੀ।
ਜੀ
ਉੱਤਰੀ ਭਾਰਤ 'ਚ ਦੀ ਕਹਿ ਲਈਏ ਤਾਂ ਇਹਦੇ 'ਚ ਵੀ ਕੋਈ ਅਤਕਥਨੀ ਨਹੀਂ ਹੈਗੀ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਇੱਕ ਡਾਕਟਰ ਅਮਿਤ ਬੰਸਲ, ਉਹਦੇ ਵੱਲੋਂ ਨਸ਼ਾ ਛੁਡਾਊ ਕੇਂਦਰ ਚਲਾਇਆ ਜਾ ਰਿਹਾ ਸੀਗਾ।
ਜੀ ਜੀ ਜੀ
ਉਹਦੇ ਵਿੱਚ ਜਿਹੜੀਆਂ ਦਵਾਈਆਂ ਨੇ ਮਤਲਬ ਉਹ ਕਾਫੀ ਗਿਣਤੀ ਦੇ ਵਿੱਚ ਪਾਈਆਂ ਗਈਆਂ, ਕਿਉਂਕਿ ਉਹਦੇ ਮਤਲਬ ਬਾਈ ਉਹਦੇ ਅੰਡਰ ਬਾਈ ਨਸ਼ਾ ਛੁਡਾਊ ਕੇਂਦਰ ਉਹਨੇ ਖੋਲ ਰੱਖੇ ਸੀ, ਜਿਹਦੇ ਤੇ ਈਡੀ ਦੀ ਰੇਡ ਪਈ ਆ। ਹੋ ਸਕਦਾ ਉਹਦੀ ਅਰੈਸਟ ਵੀ ਹੋ ਗਈ ਹੋਵੇ। ਉਹਦੇ ਬੈਂਕ ਖਾਤੇ ਬੰਦ ਕੀਤੇ ਗਏ ਨੇ, ਉਹਦੀ ਫੈਮਿਲੀ ਦੇ ਬੈਂਕ ਖਾਤੇ ਬੰਦ ਕੀਤੇ ਗਏ ਨੇ। ਲਗਭਗ ਇੱਕੀ ਕਰੋੜ ਰੁਪਈਆ ਜਿਹੜਾ ਉਹ ਬੈਂਕ ਅਕਾਊਂਟ ਦੇ ਵਿੱਚ ਮਿਲਿਆ, ਜਿਸ ਕਰਕੇ ਮਤਲਬ ਪੰਜਾਬ ਸਰਕਾਰ ਦੇ ਵਿੱਚ ਹੜਕੰਪ ਮੱਚਿਆ ਹੋਇਆ।
ਹਰਿੰਦਰ ਸਿੰਘ ਜੀ, ਜੋ ਮੇਰੇ ਕੋਲ ਅਪਡੇਟ ਆਈ ਹੈ ਨਾ ਵੀ ਦੋ ਨਸ਼ਾ ਮੁਕਤੀ ਕੇਂਦਰ ਬਿਨਾਂ ਲਾਇਸੈਂਸ ਤੋਂ ਸੰਗਰੂਰ ਦੇ ਧੂਰੀ ਵੀ ਚੱਲ ਰਹੇ ਸੀ, ਜਿੱਥੋਂ ਕਿ ਅਠਾਰਾਂ ਨੌਜਵਾਨ ਭੱਜੇ ਨੇ। ਤੇ ਭੱਜੇ ਵੀ ਕਿਵੇਂ ਨੇ? ਜਦੋਂ ਉਹਨਾਂ ਨੇ ਆਪਣੇ ਘਰ ਦੇ ਦੱਸਿਆ ਵੀ ਸਾਡੇ ਨਾਲ ਤਾਂ ਕੁੱਟਮਾਰ ਕੀਤੀ ਜਾਂਦੀ ਹੈ, ਸਾਨੂੰ ਦਵਾਈਆਂ ਦੇ ਨਾਮ ਤੇ ਨਸ਼ੇ ਦੀਆਂ ਗੋਲੀਆਂ ਦਿੱਤੀਆਂ ਜਾ ਰਹੀਆਂ, ਤਾਂ ਫਿਰ ਤੰਗ ਆ ਗਏ ਸੀ ਪਰਿਵਾਰ ਵੱਲੋਂ, ਉਹਨਾਂ ਨੇ ਵੱਲੋਂ ਕੰਪਲੇਂਟ ਕੀਤੀ ਗਈ, ਜਿੱਥੋਂ ਪੁਲਿਸ ਅਤੇ ਡਾਕਟਰ ਟੀਮ ਤੁਰੰਤ ਪਹੁੰਚਦੀ ਹੈ ਨਸ਼ਾ ਮੁਕਤੀ ਕੇਂਦਰ ਤੇ, ਤੇ ਉੱਥੇ ਛਾਪੇਮਾਰੀ ਕੀਤੀ ਗਈ ਤਾਂ ਉੱਥੇ ਯਾਨੀ ਕਿ ਨਸ਼ੇ ਦੀ ਦਵਾਈਆਂ ਪਾਈਆਂ ਗਈਆਂ। ਔਰ ਤੁਹਾਨੂੰ ਦੱਸਦਾ ਕਿ ਜਿਹੜਾ ਮਾਲਕ ਸੀਗੇ ਉਹ ਮੌਕੇ ਤੋਂ ਫਰਾਰ ਹੈ, ਬੰਦੇ ਜਿਹੜੇ ਸੀਗੇ ਸੈਂਟਰ ਸਾਰੇ। ਪਰ ਹਾਂ, ਅਠਾਰਾਂ ਨੌਜਵਾਨ ਭੱਜੇ ਸੀ ਤੇ ਦਸ ਗਿਆਰਾਂ ਹੋਰ ਨੂੰ ਉੱਥੋਂ ਛੁਡਾ ਦਿੱਤਾ ਗਿਆ, ਉਹਨਾਂ ਨੂੰ ਆਪਣੇ ਘਰ ਭੇਜ ਦਿੱਤਾ ਗਿਆ ਨੌਜਵਾਨਾਂ ਨੂੰ।
ਦੇਖੋ ਜੀ, ਇਹ ਧੂਰੀ ਦਾ ਇੱਕ ਸੈਂਟਰ ਸੀਗਾ ਜਿਹੜਾ ਮਤਲਬ ਇਲੀਗਲ ਚੱਲ ਰਿਹਾ ਸੀ, ਜਿਹਦੇ ਵਿੱਚ ਕਾਫੀ ਪੇਸ਼ੈਂਟ, ਕਿਉਂਕਿ ਪੰਜਾਬ ਦੇ ਕਾਫੀ ਜਿਹੜੇ ਨਾਮੀ ਨਸ਼ਾ ਛੁਡਾਊ ਕੇਂਦਰ ਨੇ ਪ੍ਰਾਈਵੇਟ, ਉਹਨਾਂ ਦੇ ਵਿੱਚ ਇਹਦਾ ਨਾਮ ਆਉਂਦਾ ਸੀ ਗੁਰਕਿਰਪਾ।
ਜੀ
ਇਸ ਕਰਕੇ ਮਤਲਬ ਇਹਦੇ ਵਿੱਚ ਕਾਫੀ ਪੇਸ਼ੈਂਟ ਦਾਖਲ ਸੀਗੇ। ਤੇ ਜਦੋਂ ਮਤਲਬ ਉਹ ਗੱਲ ਇਨਕੁਆਰੀ ਦੀ ਹੋਈ ਤਾਂ ਕਿਉਂਕਿ ਪਹਿਲਾਂ ਵੀ ਇਹਦੇ ਉੱਤੇ ਸੀਲ ਲੱਗ ਚੁੱਕੀ ਸੀ ਦੋ ਹਜ਼ਾਰ ਬਾਈ ਤੇਈ ਦੇ ਵਿੱਚ, ਹੁਣ ਫੇਰ ਮਤਲਬ ਇਹਦੇ ਉੱਤੇ ਰੇਡ ਪਈ ਹੈ, ਜਿਹਦੇ ਵਿੱਚੋਂ ਅਠਾਰਾਂ ਮੁੰਡੇ ਨੇ ਜਿਹੜੇ ਲੜਕੇ, ਮਤਲਬ ਉਹ ਪੁਲਿਸ ਵਾਲਿਆਂ ਨੇ ਤੇ ਸਿਹਤ ਮਹਿਕਮੇ ਨੇ ਉਹਨਾਂ ਨੂੰ ਉੱਥੋਂ ਛਡਾਇਆ, ਜਿਨ੍ਹਾਂ ਨੂੰ ਬਾਰਾਂ ਨੂੰ ਤਾਂ ਘਰੇ ਭੇਜਤਾ, ਛੇ ਨੂੰ ਜਿਹੜਾ ਇੱਕ ਹੋਰ ਨਸ਼ਾ ਛੁਡਾਊ ਕੇਂਦਰ ਹੈ ਕਹਾਵਤਾਂ ਸੰਗਰੂਰ ਜ਼ਿਲ੍ਹੇ ਦੇ ਵਿੱਚ, ਉਹਦੇ ਵਿੱਚ ਐਡਮਿਟ ਕਰਾਤਾ।
ਜੀ ਜੀ ਜੀ।
ਗਨੀਮਤ ਇਹ ਹੈ ਵੀ ਪਿਛਲੇ ਦਿਨੀ ਕਹਾਵਤਾਂ ਮੈਂ ਜਿਹੜਾ ਨਸ਼ਾ ਛੁਡਾਊ ਕੇਂਦਰ ਸੀ ਉਹਦੇ ਵਿੱਚੋਂ ਵੀ ਕੁਝ ਜਿਹੜੇ ਪੇਸ਼ੈਂਟ ਸੀਗੇ ਉਹ ਫਰਾਰ ਹੋਏ ਸੀਗੇ।
ਪਰ ਡਾਕਟਰ ਸਾਹਿਬ, ਇੱਕ ਇੱਥੇ ਇਹ ਵੀ ਵੱਡਾ ਸਵਾਲੀਆ ਚਿੰਨ੍ਹ ਸਰਕਾਰਾਂ ਤੇ ਵੀ ਖੜਾ ਹੁੰਦਾ ਹੈ ਜਿਹੜੇ ਲਾਇਸੈਂਸ ਇਸ਼ੂ ਕਰਦੇ ਨੇ। ਔਰ ਮੈਂ ਤੁਹਾਨੂੰ ਦੱਸ ਦੇਣਾ ਕਿ ਜਿੰਨੇ ਵੀ ਤਕਰੀਬਨ ਨਸ਼ਾ ਮੁਕਤੀ ਕੇਂਦਰ ਮੈਂ ਦੇਖੇ ਨੇ, ਇਹ ਉਹੀ ਬੰਦੇ ਚਲਾ ਰਹੇ ਨੇ ਜਿਹੜੇ ਆਪਣੇ ਟਾਈਮ ਦੇ ਵਿੱਚ ਬਹੁਤ ਜ਼ਿਆਦਾ ਨਸ਼ਾ ਕਰਦੇ ਸੀ। ਉਹ ਨਸ਼ਾ ਛੱਡਣ ਤੋਂ ਬਾਅਦ ਉਹਨਾਂ ਨੇ ਆਪਣੇ ਨਸ਼ਾ ਸੈਂਟਰ ਖੋਲ ਰਹੇ, ਇੱਕ ਕਾਰੋ ਪੈਸੇ ਲਈ ਕਾਰੋ ਬਣਾ ਲਿਆ, ਕੋਈ ਮੁਨਾਫਾ ਚੰਗਾ ਹੋ ਰਿਹਾ ਇਸ 'ਚ।
ਇਹਦਾ ਕਾਰਨ ਕੀ ਹੈ ਨਾ ਜੀ, ਗੌਰਮੈਂਟ ਵੱਲੋਂ ਜਿੰਨੇ ਵੀ ਨਸ਼ਾ ਛਡਾਊ ਕੇਂਦਰ ਨੇ, ਜਿਹੜੀ ਇਹ ਜੀਭ ਥੱਲੇ ਧਰਨ ਵਾਲੀ ਗੋਲੀ ਹੁੰਦੀ ਹੈ ਬੁਪਰੀਨੋਰਫਨ ਤੇ ਨਲੋਕਸਨ, ਇਹ ਮਤਲਬ ਫ੍ਰੀ ਸਪਲਾਈ ਦਿੱਤੀ ਜਾਂਦੀ ਹੈ।
ਜੀ ਜੀ ਜੀ
ਗੱਲ ਕਰ ਇਹ ਕੀ ਹੈ ਵੀ ਫ੍ਰੀ ਸਪਲਾਈ ਲੈ ਕੇ ਇਹਨੂੰ ਮੋਟੇ ਮਾਰਜਨ ਦੇ ਨਾਲ ਵੇਚਿਆ ਜਾਂਦਾ ਹੈ। ਕਾਫੀ ਗਿਣਤੀ ਦਾ ਵੱਡਾ ਜਿਹੜਾ ਰੈਕਟ ਹੈ ਉਹ ਚੱਲਦਾ ਹੈਗਾ, ਕਿਉਂਕਿ ਕਾਫੀ ਰੁਪਈਆਂ ਦਾ ਵੱਡਾ ਮਤਲਬ ਇਹਦੇ ਵਿੱਚ ਕਾਫੀ ਨਾਮੀ ਗ੍ਰਾਮੀ ਜਿਹੜੀਆਂ ਹਸਤੀਆਂ ਨੇ ਉਹ ਸ਼ਾਮਲ ਨੇ। ਇਹ ਇਸ ਕਰਕੇ ਮਤਲਬ ਪੰਜਾਬ ਦੇ ਵਿੱਚ ਸਰਕਾਰ ਵੱਲੋਂ ਬਹੁਤ ਉਪਰਾਲਾ ਕੀਤਾ ਜਾ ਰਿਹਾ। ਪੰਜਾਬ ਦੇ ਵਿੱਚ ਸਰਕਾਰ ਵੱਲੋਂ ਲਗਭਗ ਕਰੋੜ ਗੋਲੀ ਦੇ ਲਗਭਗ ਜਿਹੜੀ ਆ ਫ੍ਰੀ ਸਪਲਾਈ ਵੰਡੀ ਜਾਂਦੀ ਹੈ।
ਜੀ ਜੀ
ਇਕਾਨਵੇਂ ਲੱਖ ਕਹਿੰਦੇ ਨੇ ਵੀ ਉਹ ਗੋਲੀ ਹੈ ਜਿਹੜੀ ਫ੍ਰੀ ਸਪਲਾਈ ਵੰਡੀ ਜਾਂਦੀ ਹੈ। ਗੱਲ ਕਰੋ ਕਾਫੀ ਗਿਣਤੀ ਦੇ ਵਿੱਚ ਜਿਹੜੀ ਮਾਰਕੀਟ ਦੇ ਵਿੱਚ ਵਿਕਦੀ ਹੈ, ਜਿਹਨੂੰ ਰਗੜ ਕੇ ਮੁੰਡੇ ਇੰਜੈਕਸ਼ਨ ਨੂੰ ਚਿੱਟੇ ਦੇ ਤੌਰ ਤੇ ਲਾਉਂਦੇ ਨੇ।
ਜੀ ਜੀ
ਇਹ ਮਤਲਬ ਸੁਣਨ ਦੇ ਵਿੱਚ ਆਉਂਦਾ ਵੀ ਇਹ ਉਹ ਗੋਲੀਆਂ ਰਗੜ ਕੇ ਜਿਹੜੀਆਂ ਮਤਲਬ ਬੁਪਰੀਨੋਰਫਨ ਦੀਆਂ ਹੁੰਦੀਆਂ ਨੇ ਉਹਨਾਂ ਨੂੰ ਹੀ ਇੰਜੈਕਸ਼ਨ ਦੇ ਤੌਰ ਤੇ ਲਾਇਆ ਜਾਂਦਾ, ਜਿਹਦੇ ਨਾਲ ਕਿਸੇ ਨਾ ਕਿਸੇ ਓਵਰਡੋਜ਼ ਦੇ ਥਰੂ ਮਤਲਬ ਕਿਸੇ ਮੁੰਡੇ ਦੀ ਡੈਥ ਹੋ ਜਾਂਦੀ ਹੈ। ਇਸ ਕਰਕੇ ਇਹ ਕਾਫੀ ਮਤਲਬ ਸਿੰਸੀਅਰ ਮੁੱਦਾ ਹੈਗਾ ਕਿ ਇਹਦੇ ਉੱਤੇ ਬੈਠ ਕੇ ਗੱਲਬਾਤ ਕਰਨ ਵਾਲੀ ਹੈ। ਗੱਲ ਕਰ ਕੋਈ ਮਤਲਬ ਇਹਦੇ ਉੱਤੇ ਸਿਰਫ ਸਿਆਸੀ ਰੋਟੀਆਂ ਹੀ ਸੇਕੀਆਂ ਜਾ ਰਹੀਆਂ ਨੇ, ਚਾਹੇ ਵਿਰੋਧੀ ਧਿਰ ਹੋਵੇ, ਚਾਹੇ ਅਕਾਲੀ ਦਲ ਸਰਕਾਰ ਪਿਛਲੀ ਹੋਵੇ ਤੇ ਚਾਹੇ ਕੋਈ ਵੀ ਹੋਵੇ, ਕਿਉਂਕਿ ਵੱਡੀਆਂ ਪਾਰਟੀਆਂ ਵੀ ਇਹਦੇ ਤੋਂ ਬਿਨਾਂ ਮਤਲਬ ਅਛੂਤ ਨਹੀਂ ਹਨ।
ਜੀ ਜੀ ਡਾਕਟਰ ਸਾਹਿਬ, ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਾਂ, ਮੇਰੇ ਇੱਕ ਦੋ ਮਿੱਤਰ ਨੇ ਉਰੇ ਸਰਕਾਰੀ ਹਸਪਤਾਲ ਦਵਾਈ ਲੈਣ ਜਾਂਦੇ ਆ, ਜਿਹੜੇ ਤੁਸੀਂ ਕਹਿ ਰਹੇ ਹੋ ਉਹ। ਹਾਂ, ਸਰਕਾਰ ਦਾ ਬੜਾ ਵਧੀਆ ਉਪਰਾਲਾ ਹੈ ਕਿ ਸਰਕਾਰ ਨੌਜਵਾਨ ਨਸ਼ਾ ਛਡਾਉਣ ਦੇ ਲਈ ਉਹ ਗੋਲੀਆਂ ਫ੍ਰੀ ਦੇ ਰਹੀ ਹੈ, ਇਕੱਠੀਆਂ ਦੇ ਰਹੀ ਹੈ ਹਫ਼ਤੇ ਹਫ਼ਤੇ ਦੀਆਂ, ਦਸ ਦਸ ਜਿਵੇਂ ਉਹਨਾਂ ਦੀ ਡੋਜ਼ ਹੈ ਮਰੀਜ਼ਾਂ ਦੀ। ਪਰ ਡਾਕਟਰ ਸਾਹਿਬ, ਉੱਥੇ ਵੀ ਨਾ ਕਈ ਵਾਰ ਲੜਾਈ ਝਗੜੇ ਵਾਰਦਾਤਾਂ ਸਾਹਮਣੇ ਆਉਂਦੀਆਂ ਵੀ ਡਾਕਟਰ ਜਿਹੜੇ ਨੇ ਉਹ ਕਈ ਆਪਣੇ ਚਹੇਤਿਆਂ ਨੂੰ ਪਹਿਲਾਂ ਦੇ ਦਿੰਦੇ ਨੇ, ਉਹਨਾਂ ਨੂੰ ਆਉਣ ਦੀ ਲੋੜ ਨਹੀਂ ਪੈਂਦੀ, ਉਹਨਾਂ ਨੂੰ ਮਹੀਨੇ ਦਿੱਤੀ ਜਾਂਦੀ ਹੈ, ਸਾਨੂੰ ਚਾਰ ਦਿਨ ਦਿੱਤੀ ਜਾ ਰਹੀ ਹੈ। ਉੱਥੇ ਵੀ ਯਾਨੀ ਕਿ ਤੁਹਾਨੂੰ ਦੱਸ ਦਿੰਦਾ ਕਿ ਹੁਣ ਕੌਂਸਲ ਜਿਹੜੀਆਂ ਕੁੜੀਆਂ ਬਿਠਾਈਆਂ ਗਈਆਂ, ਸਰਕਾਰ ਵੱਲੋਂ ਪਹਿਲ ਕਦਮੀ ਕੀਤੀ ਗਈ ਹੈ, ਯਾਨੀ ਕਿ ਕੁੜੀਆਂ ਉਹ ਲੜਕਿਆਂ ਨੂੰ ਸਮਝਾਉਂਦੀਆਂ ਨੇ ਵੀ ਤੁਸੀਂ ਨਸ਼ਾ ਇੱਦਾਂ ਛੱਡਣਾ ਹੈ। ਫਰਕ ਤਾਂ ਪਿਆ।
ਐ ਕਿੱਥੇ ਸਮਝਾਏ ਤੋਂ ਕੋਈ ਸਮਝਦਾ ਜੀ।
ਜੀ ਜੀ ਹਾਂ, ਅਸੀਂ ਮੰਨਦੇ ਹਾਂ ਫਰਕ ਤਾਂ ਪਿਆ, ਪਰ ਡਾਕਟਰ ਸਾਹਿਬ ਜਿਹੜੀ ਇਹ ਘਪਲੇਬਾਜ਼ੀ ਹੋ ਰਹੀ ਹੈ ਗੋਲੀਆਂ ਦੀ ਹੈ ਨਾ, ਕਿਸੇ ਨੂੰ ਜ਼ਿਆਦਾ ਦੇਤੀਆਂ, ਕਿਸੇ ਨੂੰ ਘੱਟ ਦੇਤੀਆਂ, ਯਾਨੀ ਕਿ ਆਪਣੇ ਬੰਦਿਆਂ ਨੂੰ ਪਹਿਲ ਦੇ ਆਧਾਰ ਤੇ ਦਵਾਈਆਂ ਉੱਥੇ ਦਿੱਤੀਆਂ ਰਹੀਆਂ, ਇਹ ਵੀ ਸਵਾਲ ਖੜੇ ਹੋ ਰਹੇ ਨੇ।
ਉਹ ਮਿਲੀ ਭੁਗਤ ਹੈ ਜੀ। ਉਹ ਇਹਦਾ ਚੱਕਰ ਕੀ ਹੈ, ਜਿਹੜੇ ਆਮ ਲੋਕ ਨੇ ਉਹ ਗੋਲੀਆਂ ਲੈ ਕੇ ਗਾਹਾਂ ਨਸ਼ੇੜੀਆਂ ਉਹ ਗੋਲੀਆਂ ਵੇਚ ਦਿੰਦੇ ਨੇ, ਉਹਨਾਂ ਤੋਂ ਪੈਸੇ ਲੈ ਕੇ ਉਹਦੀ ਸ਼ਰਾਬ ਖਰੀਦ ਲੈਂਦੇ ਨੇ।
ਜੀ
ਇਹ ਮਤਲਬ ਕਈ ਵਾਰੀ ਤਾਂ ਜਿਹੜੇ ਡੈੱਡ ਹੁੰਦੇ ਨੇ ਬੰਦੇ, ਜਿਨ੍ਹਾਂ ਦੀ ਡੈਥ ਹੋ ਜਾਂਦੀ ਹੈ, ਉਹਨਾਂ ਦੇ ਨਾਂ ਵੀ ਇੰਟਰ ਕਰਕੇ ਗੋਲੀਆਂ ਕੱਢੀਆਂ ਕੁੱਢੀਆਂ ਜਾਂਦੀਆਂ ਨੇ।
ਜੀ ਜੀ
ਜਿਹੜਾ ਮਤਲਬ ਪਿੱਛੇ ਇੱਕ ਮੋਹਾਲੀ ਦੇ ਸੈਂਟਰ ਦੇ ਵਿੱਚੋਂ ਵੀ ਤੇਈ ਹਜ਼ਾਰ ਗੋਲੀ ਸੀ ਜਿਹੜੀ ਉਹ ਗਾਇਬ ਹੋ ਗਈ ਸੀ, ਤੇ ਹਸਪਤਾਲ ਸੈਂਟਰਾਂ ਦੇ ਵਿੱਚੋਂ ਕਾਫੀ ਗੋਲੀਆਂ ਗਾਇਬ ਵੀ ਹੋ ਜਾਂਦੀਆਂ ਨੇ, ਜਿਹੜੀਆਂ ਮਤਲਬ ਇੱਕ ਬਲੈਕ ਮਾਰਕੀਟਿੰਗ ਦਾ ਵੱਡਾ ਸਾਧਨ ਬਣ ਚੁੱਕਿਆ।
ਜੀ
ਕਿਉਂਕਿ ਪੰਜਾਬ ਦੇ ਵਿੱਚ ਸਰਕਾਰ ਵੱਲੋਂ ਪੰਜ ਸੌ ਉਨੱਤੀ ਜਿਹੜੇ ਓਟ ਕੇਂਦਰ ਖੋਲ੍ਹੇ ਗਏ ਨੇ, ਜਿਹਦੇ ਵਿੱਚ ਮਤਲਬ ਲਗਭਗ ਵੀ ਤਿੰਨ ਲੱਖ ਬੰਦੇ ਨੂੰ ਉਹ ਸਪਲਾਈ ਦਿੰਦੇ ਨੇ।
ਜੀ।
ਬਾਕੀ ਬੰਦਾ ਹੋਰ ਪਤਾ ਨਹੀਂ ਕੌਣ ਕਿਸ ਤਰ੍ਹਾਂ ਚੱਲਦੀ ਹੈ ਗੱਲ। ਇੱਕ ਸੌ ਅੱਸੀ ਦੇ ਲਗਭਗ ਇਹ ਪ੍ਰਾਈਵੇਟ ਨਸ਼ਾ ਛਡਾਊ ਕੇਂਦਰ ਨੇ। ਮਤਲਬ ਇੰਨੇ ਸੈਂਟਰ ਕੇਂਦਰ ਹੋਣ ਦੇ ਬਾਵਜੂਦ ਵੀ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਨੇ ਸਰਕਾਰ ਵੱਲੋਂ। ਤੇ ਗੱਲ ਕਰ ਪ੍ਰਾਈਵੇਟ ਲੋਕ ਫੇਰ ਵੀ ਮਤਲਬ ਕਰ ਰਹੇ ਨੇ, ਕਿਤੇ ਇਹਨਾਂ ਸੈਂਟਰਾਂ ਦੇ ਵਿੱਚ ਕੋਈ ਕਮਜ਼ੋਰੀ ਆ ਤਾਂ ਹੀ ਲੋਕ ਪ੍ਰਾਈਵੇਟ ਸੈਂਟਰ ਨੇ ਜਿਹੜੇ ਉਹਨਾਂ ਦੇ ਵਿੱਚ ਐਡਮਿਟ ਕਰਦੇ ਨੇ, ਕਿਉਂਕਿ ਉਹ ਕੁੱਟਮਾਰ ਦੇ ਨਾਲ ਨਾਲ ਜੇਬ ਦੇ ਉੱਤੇ ਵੀ ਕਾਫੀ ਵੱਡਾ ਡਾਕਾ ਮਾਰਦੇ ਨੇ।
ਡਾਕਟਰ ਸਾਹਿਬ, ਮੈਂ ਇਹੀ ਗੱਲ ਕਹਿਣਾ ਚਾਹੁੰਦਾ ਸੀ, ਜੇਕਰ ਸਰਕਾਰੀ ਜਿਹੜੇ ਓਟ ਸੈਂਟਰ ਨੇ ਉਹ ਉੱਥੇ ਸਹੀ ਤਰੀਕੇ ਨਾਲ ਦਵਾਈਆਂ ਮਿਲਣ ਤਾਂ ਜਿਹੜੇ ਪ੍ਰਾਈਵੇਟ ਜ਼ਿਆਦਾ ਖੁੱਲ੍ਹ ਗਏ ਨੇ, ਪ੍ਰਾਈਵੇਟ ਵਾਲੇ ਮੋਟੀ ਕਮਾਈ ਕਰ ਰਹੇ ਨੇ, ਉੱਥੇ ਜਾਓ, ਪਰਚੀ ਬਣਾਓ, ਆਪਣੀ ਫੀਸ ਦਿਓ ਤੇ ਦਵਾਈ ਲੈ ਜਾਓ, ਚਾਹੇ ਮਹੀਨੇ ਚਾਹੇ ਦੋ ਮਹੀਨੇ ਇਕੱਠੀ ਲੈ ਜਾਓ। ਪਰ ਹਾਂ, ਉਹ ਲੋਕ ਵਾਧੂ ਲਾਹਾ ਖੱਟ ਰਹੇ ਇਸ ਗੱਲ ਦਾ, ਦਵਾਈ ਸੇਮ ਹੀ ਹੈ ਦੇਖੋ
ਸੇਮ ਤਾਂ ਹੀ ਉਹ ਮਤਲਬ ਪ੍ਰਾਈਵੇਟ ਤਾਂ ਉਹ ਮਿਲਦੀ ਨਹੀਂ, ਪ੍ਰਾਈਵੇਟ ਨਹੀਂ, ਉਹ ਤਾਂ ਸਾਰਾ ਸਰਕਾਰੀ ਹੈਗਾ। ਜਦੋਂ ਪ੍ਰਾਈਵੇਟ ਜਿੱਥੋਂ ਵੱਧ ਮਿਲਦੀ ਆ ਉੱਥੇ ਮਤਲਬ ਘਪਲੇਬਾਜ਼ੀ ਹੈ ਜਿਹੜੀ ਉਹ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਕਾਫੀ ਲੋਕਾਂ ਦਾ ਕੰਮ ਹੀ ਇਹ ਹੋਇਆ ਪਿਆ ਮਤਲਬ ਪੈਸਾ ਕਮਾਉਣਾ।
ਜੀ।
ਕਿਉਂਕਿ ਜਿਵੇਂ ਹੁਣ ਤੁਸੀਂ ਲਾਓ ਵੀ ਉਹ ਡਾਕਟਰ ਸਾਹਿਬ ਨੇ ਆਪਣੇ ਜਿਹੜੇ ਅਰੈਸਟ ਨੇ ਅਮਿਤ ਬਾਂਸਲ ਜੀ, ਬਾਈ ਸੈਂਟਰ ਉਹਨਾਂ ਦੇ ਅੰਡਰ ਚੱਲਦੇ ਸੀਗੇ, ਜਿਹਦੇ ਬੈਂਕ ਅਕਾਊਂਟਾਂ ਦੇ ਵਿੱਚ ਇੱਕੀ ਕਰੋੜ ਰੁਪਈਆ ਜਮ੍ਹਾਂ ਸੀ। ਤੇ ਹੋਰ ਜਿਹੜੇ ਬਿਨਾਂ ਅਕਾਊਂਟਾਂ ਤੋਂ ਹੋਰ ਹੋਊਗਾ ਉਹ ਤਾਂ ਗੱਲ ਵੱਖਰੀ। ਉਹਨਾਂ ਨੇ ਬਰਨਾਲੇ ਇੱਕ ਛੋਟਾ ਜਿਹਾ ਕੰਮ ਸੀ ਜਿਹੜਾ ਉਹ ਤੋਂ ਸ਼ੁਰੂ ਕੀਤਾ ਸੀ, ਆ ਪੰਜ ਚਾਰ ਸਾਲਾਂ ਦੇ ਵਿੱਚ ਹੀ ਕਾਫੀ ਮਤਲਬ ਨਾਮਣਾ ਖੱਟ ਕੇ ਤੇ ਕਾਫੀ ਕਮਾਈ ਕਰਕੇ, ਜਿਹੜੇ ਮਤਲਬ ਇਸ ਤਰ੍ਹਾਂ ਦੇ ਧੰਦਿਆਂ ਤੋਂ ਬਿਨਾਂ ਹੋਰ ਨਹੀਂ ਹੋ ਸਕਦਾ।
ਡਾਕਟਰ ਸਾਹਿਬ, ਮੈਂ ਤੁਹਾਨੂੰ ਉਹੀ ਕਹਿਣਾ ਚਾਹੁੰਦਾ ਕਿ ਸਰਕਾਰ ਨੂੰ ਇਹਨਾਂ ਸੈਂਟਰਾਂ ਤੇ ਧਿਆਨ ਨਹੀਂ ਦੇਣਾ ਚਾਹੀਦਾ, ਸਰਕਾਰ ਅੱਗੇ ਆਵੇ, ਕਿਉਂਕਿ ਦੇਖੋ ਨੌਜਵਾਨ ਦਾ ਨਸ਼ਾ ਛੱਡਣ ਨੂੰ ਚਲੋ ਮੈਂ ਕਹਿੰਦਾ ਕੋਈ ਨਹੀਂ ਛੱਡਦਾ, ਪਰ ਸਰਕਾਰ ਦਾਅਵੇ ਕਰਦੀ ਹੈ, ਸਰਕਾਰ ਨੂੰ ਅੱਗੇ ਆਉਣਾ ਚਾਹੀਦਾ
ਦੇਖੋ ਜੀ, ਸਰਕਾਰ ਤਾਂ ਹੋਰ ਪਾਸੇ ਪਈ ਹੋਈ ਹੈ। ਸਰਕਾਰ ਤਾਂ ਮਤਲਬ ਡਰੋਨਾਂ ਵਾਲੇ ਥਰੂ ਪਾਕਿਸਤਾਨ ਨਾਲ, ਪਾਕਿਸਤਾਨ ਕਿੱਥੋਂ ਦੇ ਦੂਗਾ? ਪਾਕਿਸਤਾਨ ਤੁਸੀਂ ਮੰਨ ਲਓ ਸੋਢੀ ਸਾਹਿਬ, ਪਾਕਿਸਤਾਨ ਦੇ ਵਿੱਚ ਮੂੰਗੀ ਦੀ ਦਾਲ ਨੂੰ ਤੜਕਾ ਲਾਉਣ ਵਾਸਤੇ ਗੰਢੇ ਨਹੀਂ ਹਨ, ਉੱਥੇ ਤਾਂ ਇੰਨਾ ਆਟਾ ਉੱਥੇ ਨਹੀਂ ਮਿਲਦਾ, ਟਮਾਟਰ ਉੱਥੇ ਨਹੀਂ ਹਨ।
ਜੀ।
ਉਹ ਆਪਣੇ ਆਪਣੇ ਵਾਸਤੇ ਉਹ ਪੰਜ ਕਰੋੜ ਜਾਂ ਸੱਤ ਕਰੋੜ ਰੁਪਏ ਦਾ ਕਿਲੋ ਕਿੱਥੋਂ ਭੇਜ ਦੇਣਗੇ ਜਿਹਦੇ ਘਰੇ ਆਪਦੇ ਹੀ ਭੁੱਖ ਨੰਗ ਹੈ।
ਬੜੀ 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 ਡਾਕਟਰ ਸਾਹਿਬ ਬੜੀ ਹਾਸੋਹੀਣੀ ਖਬਰ ਆਈ ਹੈ ਆਪਣੇ ਚੈਨਲ ਤੇ, ਕੁਝ ਸਮੇਂ ਤੱਕ ਚੱਲ ਵੀ ਗਈ ਹੋਣੀ ਜਾਂ ਚੱਲ ਜਾਏਗੀ, ਅੰਮ੍ਰਿਤਸਰ ਦੀ, ਕਿ ਉੱਥੇ ਦਸ ਬੰਦੇ ਕੱਲ ਫੜੇ ਨੇ ਤੇ ਕਮਿਸ਼ਨਰ ਸਾਹਿਬ ਨੇ ਖੁਦ ਆਪਣੀ ਪੀਸੀ ਕੀਤੀ ਹੈ ਔਰ ਦੇਖੋ ਦਿਖਾਇਆ ਕੀ ਗਿਆ, ਯਾਨੀ ਕਿ ਉਹਨਾਂ ਤੋਂ ਹਥਿਆਰ ਫੜੇ ਗਏ ਨੇ ਔਰ ਡੇਢ ਕਿਲੋ ਹੈਰੋਇਨ ਫੜੀ ਗਈ ਹੈ। ਔਰ ਕਹਿੰਦੇ ਫੜੀ ਉਸ ਸਮੇਂ ਗਈ ਹੈ ਜਦੋਂ ਡਰੋਨ ਤਾਰ ਰਿਹਾ ਸੀ। ਉਹ ਡਰੋਨ ਤੇ ਕਹਿੰਦੇ ਪਾਕਿਸਤਾਨ ਤੋਂ ਮੰਗਾਉਂਦੇ ਸੀ, ਪਰ ਉਹਦੀ ਜਿਹੜੀ ਰਿਕਵਰੀ ਦਿਖਾਈ ਉਹ ਡੇਢ ਕਿਲੋ ਤੋਂ ਉੱਪਰ ਦਿਖਾਈ ਗਈ ਹੈ ਹੈਰੋਇਨ ਦੀ, ਹਥਿਆਰ ਵੀ ਦਿਖਾਏ ਗਏ ਨੇ।
ਦੇਖੋ ਜੀ, ਡੇਢ ਕਰੋੜ ਸਾਢੇ ਤੇਰਾਂ ਤਾਂ ਇਹਦਾ ਰੇਟ ਸੱਤ ਕਰੋੜ ਰੁਪਏ ਪਰ ਕਿਲੋ ਕਹਿਣ ਲੱਗੇ ਸੀ ਵੀ ਦਸ ਕਰੋੜ ਰੁਪਏ ਦੀ ਡਰੋਨ ਨਾਲ ਬੰਨ ਕੇ ਕੋਈ ਤੋੜ ਦੂ?
ਜੀ
ਅਗਲਾ ਬੀੜੀਆਂ ਦਾ ਮੰਡਲ ਨਹੀਂ ਦਿੰਦਾ ਹੈ ਕੋਈ ਧਾਰਾ। ਜੇ ਕਿਸੇ ਨੂੰ ਕੋਈ ਕਹੇ ਵੀ ਸਿਗਰਟ ਪੀਣ ਨੂੰ ਦੇ ਦੇ ਧਾਰੀ ਦਿੰਦਾ, ਉਹ ਪਾਕਿਸਤਾਨ ਦਾ ਬੰਦਾ ਹੈ ਕਿਵੇਂ ਦੇ ਦੂ?
ਜੀ ਜੀ
ਇਹ ਸਾਰੀਆਂ ਗੱਲਾਂ ਦੇ ਜਾਂਚ ਮੰਗਦੀਆਂ ਨੇ। ਜੇ ਕੋਈ ਨਿਰਪੱਖ ਏਜੰਸੀ ਇਹਦੀ ਜਾਂਚ ਕਰੇ, ਜਿਹੜੇ ਐਨਡੀਪੀਐਸ ਕੇਸ ਨੇ ਉਹਨਾਂ ਦੀ ਜਾਂਚ ਕਰੇ, ਇਹ ਤਾਂ ਸਾਰਾ ਹੈਗਾ ਜਿਹੜਾ ਦੁੱਧ ਦਾ ਦੁੱਧ ਹੈ, ਪਾਣੀ ਦਾ ਪਾਣੀ ਹੈ, ਲੋਕਾਂ ਦੇ ਸਾਹਮਣੇ ਆ ਸਕਦਾ। ਬਦਕਿਸਮਤੀ ਇਹ ਹੈ ਵੀ ਕਿਸੇ ਵੀ ਸਰਕਾਰ ਨੇ ਇਹਦੇ ਉੱਤੇ ਕੋਈ ਨਿਰਪੱਖ ਕੋਈ ਰਿਟਾਇਰ ਜੱਜ ਜਾਂ ਕੋਈ, ਮਤਲਬ ਇੱਕ ਵਾਰੀ ਠੀਕ ਹੈ ਵੀ ਕੈਪਟਨ ਸਾਹਿਬ ਨੇ ਇਹ ਇੱਕ ਮਹਿਤਾਬ ਸਿੰਘ, ਸਰ ਮਹਿਤਾਬ ਸਿੰਘ ਗਿੱਲ ਹਾਈ ਕੋਰਟ ਦੇ ਜੱਜ ਸਾਹਿਬ ਸੀ, ਉਹਨਾਂ ਦੇ ਥਰੂ ਇੱਕ ਕਮੇਟੀ ਬਣਾਈ ਸੀ। ਗੱਲ ਕਰੋ ਵਿੱਚ ਹੀ ਕਹਾਣੀ ਖਤਮ ਹੋ ਗਈ, ਪਤਾ ਨਹੀਂ ਕੀ ਬਣਿਆ। ਮਤਲਬ ਜੇ ਇਹਨਾਂ ਦੀ ਜਾਂਚ ਹੋਵੇ ਸ਼ੁਰੂ ਤੋਂ ਲੈ ਕੇ ਅਖੀਰ ਤੱਕ, ਤਾਂ ਜਿਹੜਾ ਅਸਲੀਅਤ ਹੈ ਉਹ ਕੁਝ ਹੋਰ ਨਿਕਲ ਸਕਦੀ ਹੈ ਲੋਕਾਂ ਦੇ ਸਾਹਮਣੇ, ਲੋਕਾਂ ਨੂੰ ਪਤਾ ਲੱਗ ਸਕਦਾ ਕੀ ਗੱਲ। ਮੈਂ ਤੁਹਾਨੂੰ ਦੱਸਦਾ ਵੀ ਜਿਹੜਾ ਇਹ ਕੈਮੀਕਲ ਵਾਲਾ ਸਿਸਟਮ ਹੈ, ਇਹ ਇਹ ਕੋਈ ਪੈਦਾ ਤਾਂ ਹੁੰਦਾ ਨਹੀਂ ਹੈ, ਇਹ ਗੌਰਮੈਂਟ ਖਰੀਦਦੀ ਹੈ ਬਾਹਰਲੇ ਦੇਸ਼ਾਂ ਤੋਂ ਬਕਾਇਦਾ ਆਰਡਰ ਦੇ ਕੇ। ਉਹ ਕੰਪਨੀਆਂ ਨੇ ਜਿਹੜੀਆਂ ਕੰਪਨੀਆਂ ਨੂੰ ਉਹ ਸਪਲਾਈ ਕੀਤਾ ਜਾਂਦਾ, ਕੰਪਨੀਆਂ ਦੇ ਉੱਤੋਂ ਜਿਹੜਾ ਚੰਦਾ ਲਿਆ ਜਾਂਦਾ ਇਲੈਕਟੋਰਲ ਫੰਡ। ਮੈਂ ਤੁਹਾਨੂੰ ਦਸ ਕੰਪਨੀਆਂ ਦੀ ਲਿਸਟ ਦੇ ਸਕਦਾ ਜਿਨ੍ਹਾਂ ਤੋਂ ਸਾਢੇ ਤਿੰਨ ਸੌ ਕਰੋੜ ਰੁਪਈਆ ਲਿਆ ਪਿਛਲੀਆਂ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਦੇ ਵਿੱਚ। ਇਹ ਬੜਾ ਵੱਡਾ ਮਤਲਬ ਨੈਕਸਸ ਹੈਗਾ, ਇਹ ਲੋਕਾਂ ਨੂੰ ਫੜ ਕੇ ਅੰਦਰ ਦੇਣ ਨਾਲ ਮਸਲਾ ਹੱਲ ਨਹੀਂ ਹੋਣ ਵਾਲਾ। ਇਹ ਗੱਲ ਬੜੀ ਮਤਲਬ ਸੋਚਣ ਵਾਲੀ ਹੈ। ਇਹ ਗੱਲ ਨਾ ਮੈਂ ਕਿਸੇ ਡਿਬੇਟ ਦੇ ਵਿੱਚ ਸੁਣੀ ਹੈ, ਕੋਈ ਡਿਬੇਟ ਦੇ ਵਿੱਚ ਕਰਦਾ ਨਾ, ਕਿਉਂਕਿ ਨਾ ਤਾਂ ਜਿਹੜੇ ਡਿਬੇਟ ਕਰਦੇ ਨੇ ਉਹਨਾਂ ਦੇ ਉੱਤੇ ਪਰਚਾ ਹੁੰਦਾ, ਨਾ ਉਹ ਅੰਦਰ ਗਏ ਹੁੰਦੇ ਨੇ, ਨਾ ਉਹ ਖਾਂਦੇ ਹੁੰਦੇ ਨੇ, ਨਾ ਉਹ ਵੇਚਦੇ ਹੁੰਦੇ ਨੇ, ਉਹਨਾਂ ਦਾ ਹੱਕ ਹੀ ਨਹੀਂ ਹੁੰਦਾ ਮਤਲਬ ਡਿਬੇਟ ਦੇ ਵਿੱਚ ਬੈਠਣ ਦਾ, ਕਿਉਂਕਿ ਬੜਾ ਸਿੰਸੀਅਰ ਮੁੱਦਾ ਹੈਗਾ।
ਜੀ ਜੀ
ਇਹ ਮੁੱਦੇ ਨੂੰ ਹਾਈਲਾਈਟ ਕਰਨ ਵਾਸਤੇ, ਇਹ ਮੁੱਦੇ ਤੋਂ ਛੁਟਕਾਰਾ ਪਾਉਣ ਵਾਸਤੇ ਇਹ ਮਤਲਬ ਇੱਕ ਬੜੀ ਸਿਆਣੇ ਬੰਦਿਆਂ ਦੀ ਜਿਹੜੀ ਆ ਉਹ ਕਮੇਟੀ ਹੋਣੀ ਚਾਹੀਦੀ ਆ, ਉਹ ਇਹਦਾ ਹੱਲ ਤੇ ਅਸਲੀਅਤ ਦਾ ਪਹਿਲਾਂ ਪਤਾ ਲੱਗੇ ਵੀ ਅਸਲੀਅਤ ਕੀ ਆ, ਉਸ ਤੋਂ ਬਾਅਦ ਹੱਲ ਹੋਏਗਾ। ਨਹੀਂ ਤਾਂ ਮਤਲਬ ਇਸੇ ਤਰ੍ਹਾਂ ਇਹਦੇ ਉੱਤੇ ਸਿਆਸੀ ਪਾਰਟੀਆਂ ਨੇ ਜਿਹੜੀ ਆਪਦੀ ਸਿਆਸਤ ਕਰਦੇ ਰਹਿਣਗੇ।
ਪਰ ਡਾਕਟਰ ਸਾਹਿਬ, ਮੈਂ ਇੱਕ ਗੱਲ ਹੋਰ ਵੀ ਇੱਥੇ ਕਲੀਅਰ ਕਰਨਾ ਹੈ ਨਾ, ਜਿਹੜੇ ਪ੍ਰਾਈਵੇਟ ਨਸ਼ਾ ਮੁਕਤੀ ਕੇਂਦਰ ਹੁੰਦੇ ਆ, ਚਲੋ ਲਾਇਸੈਂਸ ਹੈ ਜਾਂ ਨਹੀਂ ਹੈ ਬਾਅਦ ਦੀ ਗੱਲਾਂ ਨੇ, ਪਰ ਇੱਥੇ ਸਵਾਲ ਇਹ ਵੀ ਉੱਠਦਾ ਕਿ ਇਹਨਾਂ ਨੇ ਨਾ ਆਪਣੇ ਦਲਾਲ ਰੱਖੇ ਹੁੰਦੇ ਨੇ, ਇਹ ਯਾਨੀ ਕਿ ਆਪਣੇ ਮੁਹੱਲਿਆਂ ਦੇ ਵਿੱਚ ਜਨਾਨੀਆਂ ਨੂੰ, ਆਦਮੀਆਂ ਨੂੰ ਗੁੰਮਰਾਹ ਕਰਦੇ ਨੇ, ਤਾਂ ਆਪਣਾ ਬੱਚਾ ਸਾਡੇ ਸੈਂਟਰ ਸੁੱਟੋ, ਅਸੀਂ ਤੁਹਾਨੂੰ ਕਮਿਸ਼ਨ ਦਾਂਗੇ। ਉਹ ਜਿਹੜੇ ਕਮਿਸ਼ਨ ਏਜੰਟ ਹੁੰਦੇ ਨੇ, ਉਹ ਦੇਖਦੇ ਹੈ ਨਹੀਂ ਵੀ ਅੰਦਰ ਕੀ ਕੁਝ ਹੋ ਰਿਹਾ ਹੈ, ਸਾਡਾ ਉਹਨਾਂ ਬੱਚਾ ਕਿਵੇਂ ਰਹੇਗਾ। ਉਹ ਚੱਕ ਕੇ ਯਾਨੀ ਬੱਚੇ ਨੂੰ ਸੈਂਟਰ ਸੁੱਟ ਦਿੰਦੇ ਨੇ, ਉਹਨਾਂ ਨੂੰ ਇਹ ਨਹੀਂ ਪਤਾ ਵੀ ਅੰਦਰ ਦਵਾਈ ਮਿਲੇਗੀ ਜਾਂ ਨਹੀਂ ਮਿਲੇਗੀ। ਪਰ ਤੁਹਾਨੂੰ ਲੱਗਦਾ ਨਹੀਂ ਵੀ ਤੁਹਾਨੂੰ ਤੁਹਾਨੂੰ ਲੱਗਦਾ ਨਹੀਂ ਵੀ ਮਾਂ ਪਿਓ ਨੂੰ ਵੀ ਸਤਰਕ ਹੋਣਾ ਚਾਹੀਦਾ ਹੈ?
ਦੇਖੋ ਜੀ, ਦੇਖੋ ਗੱਲ ਇਹ ਹੈ, ਜਿਹੜਾ ਕਮਿਸ਼ਨਬਾਜ਼ੀ ਹੈ ਇਹ ਕੋਈ ਛੋਟੇ ਤੋਂ ਲੈਵਲ ਤੋਂ ਲੈ ਕੇ ਵੱਡੇ ਤੱਕ। ਇੱਥੇ ਬੋਫਰ ਸੌਦਾਂ ਦੇ ਬੋਫਰ ਸੌਦੇ ਹੋਏ ਸੀਗੇ, ਉਹਨਾਂ ਦੇ ਵਿੱਚ ਕਮਿਸ਼ਨ ਦਾ ਪ੍ਰਚਾਰ ਕਰਕੇ ਚੌਂਹਠ ਕਰੋੜ ਰੁਪਏ ਦਾ ਸਰਕਾਰ ਸੈਂਟਰ ਦੇ ਵਿੱਚ ਬਦਲ ਗਈ ਸੀ। ਮਤਲਬ ਜਿਹੜਾ ਕਮਿਸ਼ਨਬਾਜ਼ੀ ਸਿਸਟਮ ਹੈ ਇਹ ਸ਼ੁਰੂ ਤੋਂ ਲੈ ਕੇ ਐਂਡ ਤੱਕ ਹੈਗਾ। ਇਹਦੇ ਵਿੱਚ ਲੋਕ ਲੋਕ ਇਹਦੇ ਵਿੱਚ ਮਤਲਬ ਰੱਖ ਸਕਦੇ ਨੇ ਧਿਆਨ, ਅਲਰਟ ਹੋਣਾ ਪੈਂਦਾ। ਗੱਲ ਕਰ ਜਦੋਂ ਕਿਸੇ ਦੇ ਘਰੇ ਕੋਈ ਪੇਸ਼ੈਂਟ ਹੁੰਦਾ, ਉਹਦਾ ਅਲਰਟ ਪਣਾ ਵਿੱਚ ਹੀ ਰੁਲ ਜਾਂਦਾ। ਇਸ ਕਰਕੇ ਮਤਲਬ ਸਰਕਾਰ ਨੂੰ ਜੇ ਵਧੀਆ ਸਿਹਤ ਸਹੂਲਤਾਂ ਦਿੱਤੀਆਂ ਜਾਣ ਤਾਂ ਲੋੜ ਹੀ ਨਹੀਂ ਪੈਂਦੀ ਇਸ ਚੱਕਰ ਦੀ। ਇਹ ਗੱਲ ਕਰ ਵੀ ਪਤਾ ਨਹੀਂ ਕੀ ਗੱਲ ਹੈ, ਜਿਹੜੀ ਬੁਫਰੀਨੋਰਫਨ ਹੈ ਕੁਝ ਲੋਕ ਤਾਂ ਸੈਂਕੜ ਸਾਲਾਂ ਬੱਧੀ ਖਾਈ ਜਾਂਦੇ ਨੇ ਤੇ ਉਹਨਾਂ ਨੂੰ ਕੋਈ ਛਡਾਉਣ ਦਾ ਯਤਨ ਨਹੀਂ ਕੀਤਾ ਜਾ ਸਕਦਾ।
ਜੀ ਜੀ
ਹੋ ਸਕਦਾ ਜੇ ਬੁਫਰੀਨੋਰਫਨ ਸਿਸਟਮ ਵਾਲਾ ਜਿਹੜਾ ਸਿਸਟਮ ਹੈ ਇਹਨੂੰ ਬੰਦ ਕੀਤਾ ਜਾਵੇ ਤਾਂ ਹੋ ਸਕਦਾ ਵੀ ਪੰਜਾਬ ਦੇ ਵਿੱਚੋਂ ਜਿਹੜਾ ਨਸ਼ਾ ਦਾ ਜਿਹੜਾ ਟੈਗ ਲੱਗਿਆ ਹੋਇਆ ਉਹ ਹੋ ਸਕਦਾ, ਕਿਉਂਕਿ ਜਿਹੜਾ ਸਾਰੇ ਪੁਆੜੇ ਦੀ ਜੜ ਹੈ ਪੰਜਾਬ ਦੇ ਵਿੱਚ ਨਸ਼ੇ ਦੀ, ਉਹ ਬੁਫਰੀਨੋਰਫਨ ਤੇ ਨਲੋਕਸਨ ਦੀਆਂ ਟੈਬਲੇਟ ਨੇ ਜਿਹੜੀਆਂ ਮਤਲਬ ਜ਼ਿਆਦਾ ਗੁਜਰਾਤ ਦੇ ਵਿੱਚੋਂ ਬਣਦੀਆਂ ਨੇ। ਗੁਜਰਾਤ ਦੇ ਵਿੱਚੋਂ ਲੱਖਾਂ ਕਰੋੜਾਂ ਰੁਪਈਆਂ ਦੀ ਅਰਬਾਂ ਤੇ punjab ਦੀ ਜਿਹੜੀ ਨੌਜਵਾਨੀ ਹੈ ਉਹਦਾ ਬੇੜਾ ਗਰਕ ਹੋ ਰਿਹਾ।
ਜੀ ਚਲੋ ਚਲੋ ਡਾਕਟਰ ਸਾਹਿਬ, ਤੁਸੀਂ ਸਾਡੇ ਨਾਲ ਲਾਈਵ ਦੇ ਮੁੱਦੇ ਜੁੜੇ ਤੇ ਤੁਸੀਂ ਵਧੀਆ ਵਿਚਾਰ ਸਾਂਝੇ ਕੀਤੇ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਸਰ।
ਧੰਨਵਾਦ।
ਸੋ ਦੋਸਤੋ, ਇਹ ਰਜਿੰਦਰ ਸਿੰਘ ਸਾਡੇ ਨਾਲ ਜੁੜੇ ਸੀ, ਜੋ ਕਿ ਖੁਦ ਇੱਕ ਪੇਸ਼ੇਵਰ ਡਾਕਟਰ ਨੇ, ਤੇ ਜਿਹੜਾ ਸਾਡਾ ਅੱਜ ਦਾ ਮੁੱਦਾ ਸੀ ਕਿ ਦੋ ਨਸ਼ਾ ਮੁਕਤੀ ਕੇਂਦਰਾਂ ਤੇ ਪੁਲਿਸ ਨੇ ਅਚਾਨਕ ਰੇਡ ਕੀਤੀ ਹੈ ਡਾਕਟਰਾਂ ਮਿਲ ਕੇ। ਕਿਉਂ? ਕਿਉਂਕਿ ਜਦੋਂ ਉੱਥੇ ਪਰਿਵਾਰਕ ਮੈਂਬਰ ਆਪਣੇ ਬੱਚਿਆਂ ਨੂੰ ਮਿਲਣ ਜਾਂਦੇ ਨੇ ਤਾਂ ਉਹਨਾਂ ਵੱਲੋਂ ਕੰਪਲੇਂਟ ਕੀਤੀ ਜਾਂਦੀ ਹੈ ਕਿ ਸਾਡੇ ਨਾਲ ਇੱਥੇ ਕੁੱਟਮਾਰ ਕੀਤੀ ਜਾਂਦੀ ਹੈ, ਸਾਨੂੰ ਉਰੇ ਨਸ਼ਿਆਂ ਦੀਆਂ ਦਵਾਈਆਂ ਦਿੱਤੀਆਂ ਜਾ ਰਹੀਆਂ ਨੇ, ਅਸੀਂ ਬਾਹਰ ਚੰਗੇ ਸੀ। ਜਿਸ ਤੋਂ ਬਾਅਦ ਪੁਲਿਸ ਅਤੇ ਡਾਕਟਰ ਦੀ ਟੀਮ ਵੱਲੋਂ ਜਦੋਂ ਇਹ ਸੈਂਟਰ ਰੇਡ ਕੀਤੀ ਗਈ ਤਾਂ ਉੱਥੋਂ ਨਸ਼ੇ ਦਵਾਈਆਂ ਬਰਾਮਦ ਹੋਈਆਂ ਅਤੇ ਤੁਹਾਨੂੰ ਦੱਸ ਦਈਏ ਕਿ ਅਠਾਰਾਂ ਬੱਚਿਆਂ ਨੂੰ ਉੱਥੋਂ, ਅਠਾਰਾਂ ਲੜਕੇ ਯਾਨੀ ਪਹਿਲਾਂ ਭੱਜੇ ਸੀਗੇ, ਉਸ ਤੋਂ ਬਾਅਦ ਛੇ ਜਿਹੜੇ ਬੱਚੇ ਹੋਰ ਨੇ ਉਹਨਾਂ ਨੂੰ ਉੱਥੋਂ ਉਹਨਾਂ ਦੇ ਘਰ ਭੇਜ ਦਿੱਤਾ ਗਿਆ ਤੇ ਅੱਠ ਹੋਰ ਜਿਹੜੇ ਨੌਜਵਾਨ ਨਵੇਂ ਨਸ਼ਾ ਕਰਨ ਆਏ ਸੀ ਉਹਨਾਂ ਨੂੰ ਕਿਸੇ ਹੋਰ ਸਰਕਾਰੀ ਸੈਂਟਰ 'ਚ ਭੇਜ ਦਿੱਤਾ ਗਿਆ। ਸੋ ਦੋਸਤੋ, ਜਿਹੜਾ ਸਾਡਾ ਅੰਤ ਨਿਚੋੜ ਨਿਕਲਿਆ ਕਿ ਜਿਹੜੇ ਬਿਨਾਂ ਲਾਇਸੈਂਸ ਤੋਂ ਨਸ਼ਾ ਮੁਕਤੀ ਕੇਂਦਰ ਚੱਲ ਰਹੇ ਨੇ ਉਹ ਹੁਣ punjab ਸਰਕਾਰ ਦੀ ਜਾਂਚ ਦੇ ਦਾਇਰੇ ਵਿੱਚ ਆ ਗਏ ਨੇ, ਕਿਉਂਕਿ ਕਈਆਂ ਕੋਲ ਤਾਂ ਲਾਇਸੈਂਸ ਨਹੀਂ ਹੈ ਜਿਹੜੇ ਕਿ ਨਸ਼ਾ ਛਡਾਉਣ ਦਾ ਦਾਅਵਾ ਕਰ ਰਹੇ ਨੇ, ਜਿਹਦੀ ਸਾਹਮਣੇ ਸਬੂਤ ਇੱਕ ਆਇਆ ਹੈ ਧੂਰੀ ਤੋਂ ਤੇ ਦੂਸਰਾ ਸੰਗਰੂਰ ਤੋਂ। ਅਜਿਹੇ ਹੋਰ ਵੀ ਬੜੇ ਨੇ, ਪਰ ਸਰਕਾਰ ਨੂੰ ਧਿਆਨ ਦੀ ਲੋੜ ਹੈ ਇਹਨਾਂ ਬਾਰੇ। ਇਹ ਸਾਡਾ ਦੋਸਤੋ ਸ਼ਾਮ ਦਾ ਲਾਈਵ ਦਾ ਪ੍ਰੋਗਰਾਮ ਸੀ। ਮੈਂ ਤੁਹਾਡੇ ਨਾਲ ਦੁਬਾਰਾ ਜੁੜਾਂਗਾ ਕੋਈ ਹੋਰ ਲਾਈਵ ਦਾ ਪ੍ਰੋਗਰਾਮ ਲੈ ਕੇ। ਤੁਸੀਂ ਉੱਤਾ ਦੇਖਦੇ ਰਹੋ ਪੰਜਾਬੀ ਟੀਵੀ ਤੇ ਮੈਨੂੰ ਦਿਓ ਇਜਾਜ਼ਤ, ਧੰਨਵਾਦ।